ਗੱਡੀ ਦਾ ਸ਼ੀਸ਼ਾ ਤੋੜ ਕੇ ਦੋ ਲੁਟੇਰੇ ਲੈ ਗਏ 2,70,000 ਰੁਪਇਆ। ਲੁਟੇਰਿਆਂ ਦੀ ਫੁਟੇਜ ਹੋਈ ਸੀਸੀਟੀਵੀ ਕੈਮਰੇ 'ਚ ਕੈਦ। ਬਰਨਾਲਾ ਦੀ ਗੋਬਿੰਦ ਕਲੋਨੀ ਗਲੀ ਨੰਬਰ 1 ਵਿੱਚੋਂ ਦੋ ਮੋਟਰਸਾਈਕਲ ਲੁਟੇਰੇ ਇੱਕ ਕਾਰ ਦਾ ਸ਼ੀਸ਼ਾ ਤੋੜ ਕੇ 2,70,000 ਦੀ ਨਕਦੀ ਲੈ ਕੇ ਫਰਾਰ ਹੋ ਗਏ। ਲੁਟੇਰਿਆਂ ਦੀ ਇਹ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ। ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਵਿੱਚ ਜੁਟ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਪੀੜਤ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਉਹ ਆੜ੍ਹਤ ਦਾ ਕੰਮ ਕਰਦੇ ਨੇ ਅਤੇ ਉਹਨਾਂ ਦੀ ਅਨਾਜ ਮੰਡੀ ਬਰਨਾਲਾ ਵਿੱਚ ਆੜ੍ਹਤ ਦੀ ਦੁਕਾਨ ਹੈ। ਉਹਨਾਂ ਦਾ ਬੇਟਾ ਬੈਂਕ ਵਿੱਚੋਂ 5 ਲੱਖ ਰੁਪਏ ਲੈ ਕੇ ਪਹਿਲਾਂ ਆਪਣੀ ਦੁਕਾਨ ਤੇ ਗਿਆ ਅਤੇ 2,70,000 ਦੀ ਨਕਦੀ ਲੈ ਕੇ ਉਹ ਸਕੂਟੀ ਉੱਤੇ ਸਵਾਰ ਹੋ ਕੇ ਆਪਣੇ ਘਰ ਆ ਗਿਆ। ਉਹ ਨਕਦੀ ਉਹਨਾਂ ਨੇ ਕਿਸੇ ਨੂੰ ਦੇਣੀ ਸੀ। ਉਸਦੇ ਬੇਟੇ ਨੂੰ ਸਕੂਟੀ ਵਿੱਚੋਂ 2,70,000 ਕੱਢ ਕੇ ਆਪਣੀ ਬਰੀਜਾ ਗੱਡੀ ਵਿੱਚ ਰੱਖ ਦਿੱਤਾ ਅਤੇ ਅੰਦਰ ਉਹ ਬਾਥਰੂਮ ਕਰਨ ਲਈ ਚਲਾ ਗਿਆ। ਜਦੋਂ ਉਹ ਵਾਪਸ ਆਇਆ ਤਾਂ ਉਸਨੇ ਦੇਖਿਆ ਕਿ ਉਸਦੀ ਗੱਡੀ ਦਾ ਸ਼ੀਸ਼ਾ ਟੁੱਟਿਆ ਪਿਆ ਸੀ ਅਤੇ ਉਸ ਵਿੱਚ ਪਈ ਨਕਦੀ ਚੋਰੀ ਹੋ ਚੁੱਕੀ ਸੀ। ਉਸਨੇ ਜਦੋਂ ਸੀਸੀਟੀਵੀ ਕੈਮਰੇ ਰਾਹੀਂ ਦੇਖਿਆ ਤਾਂ ਦੋ ਮੋਟਰਸਾਈਕਲ ਸਵਾਰ ਲੁਟੇਰੇ, ਜਿਨ੍ਹਾਂ ਵਿੱਚੋਂ ਇੱਕ ਲੁਟੇਰਾ ਕਾਰ ਦੀ ਭੰਨ ਤੋੜ ਕਰਕੇ ਉਸ ਵਿੱਚੋਂ ਨਕਦੀ ਕੱਢ ਰਿਹਾ ਸੀ ਅਤੇ ਦੂਸਰਾ ਮੋਟਰਸਾਈਕਲ ਮੋੜ ਕੇ ਵਾਪਸ ਲਿਆ ਰਿਹਾ ਸੀ, ਜਿਸ ਤੋਂ ਬਾਅਦ ਦੋਨੋਂ ਲੁਟੇਰੇ ਨਕਦੀ ਲੈ ਕੇ ਉੱਥੋਂ ਫਰਾਰ ਹੋ ਗਏ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਆਪਣੇ ਕਬਜ਼ੇ ਵਿੱਚ ਲੈ ਲਈ ਗਈ ਹੈ ਤੇ ਜਲਦ ਹੀ ਚੋਰਾਂ ਨੂੰ ਪੁਲਿਸ ਵੱਲੋਂ ਕਾਬੂ ਕੀਤਾ ਜਾਵੇਗਾ। ਇਸ ਮੌਕੇ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਕੀ ਨਾਮ ਹੈ ਸਰ?
ਸੁਰਿੰਦਰ ਕੁਮਾਰ ਗੋਇਲ।
ਅੱਛਾ, ਕੀ ਘਟਨਾ ਹੋਈ ਹੈ ਸਰ ਅੱਜ ਇਹ ਜਿਹੜੀ ਹੋਈ ਹੈ?
ਬੇਟਾ ਆਇਆ ਸੀ ਜੀ ਕੈਸ਼ ਲੈ ਕੇ ਬੈਂਕ ਤੋਂ, ਉਹਨੇ ਇੱਥੇ ਸਕੂਟਰੀ ਚੋਂ ਕੱਢ ਕੇ ਕਾਰ 'ਚ ਰੱਖਿਆ, ਬਸ ਉਹ ਬਾਥਰੂਮ ਹੀ ਕਰਨ ਗਿਆ ਅੰਦਰ, ਇੰਨੇ 'ਚ ਹੀ ਕਾਰ ਦਾ ਸ਼ੀਸ਼ਾ ਤੋੜ ਕੇ ਪੈਸੇ ਕੱਢ ਕੇ ਲੈ।
ਕਾਹਤੇ ਆਏ ਸੀ ਜੀ, ਪਤਾ ਕੁਛ ਸੀ ਲੁਟੇਰੇ ਜੀ?
ਮੋਟਰਸਾਈਕਲ ਤੇ।
ਮੂੰਹ ਬੰਨੇ ਹੋਏ ਸੀ ਉਹਨਾਂ ਦੇ ਜੀ?
ਮੂੰਹ ਨਹੀਂ ਬੰਨੇ ਵੀ ਸੀਗੇ ਜੀ। ਇੱਕ ਬੰਦਾ ਬਲੈਕ ਜੀ ਸ਼ਰਟ, ਟੀ ਸ਼ਰਟ ਆ ਉਹਦੇ, ਇੱਕ ਦੇ ਰੈੱਡ 'ਚ ਹੀ ਹੈ, ਲੰਗ ਮਾਰਦਾ ਹੈ।
ਕੀ ਮੰਗ ਕਰਦੇ ਹੋ ਜੀ?
ਹਾਂਜੀ।
ਕੀ ਮੰਗ ਕਰਦੇ ਹੋ ਜੀ?
ਅਸੀਂ ਤਾਂ ਕਹਿੰਦੇ ਜੀ ਇਨਸਾਫ ਮਿਲਣਾ ਚਾਹੀਦਾ, ਸਾਡੀ ਚੀਜ਼ ਮਿਲਣੀ ਚਾਹੀਦੀ ਹੈ।
ਸਰ, ਜਿਹੜੀ ਘਟਨਾ ਹੋਈ ਹੈ ਕਾਰ ਦੇ ਵਿੱਚੋਂ ਕੈਸ਼ ਚੋਰੀ ਹੁੰਦੀ ਹੈ, ਕੀ ਘਟਨਾ ਹੋਈ ਹੈ ਸਰ?
ਇਹ ਕੁਸ਼ਾਲ ਕੁਮਾਰ ਦੇ ਨਾਲ ਇੱਕ ਬੰਦਾ ਸੀਗਾ। ਇਹ ਕੋਟਕ ਮਹਿੰਦਰਾ ਬੈਂਕ ਦੇ ਵਿੱਚੋਂ 5 ਲੱਖ ਰੁਪਈਆ ਲੈ ਕੇ ਆਏ ਸੀ ਆਪਦੀ ਸਕੂਟਰੀ ਤੇ। ਸਕੂਟਰੀ ਤੋਂ ਬਾਅਦ ਇਹ ਪੇਮੈਂਟ ਲੈ ਕੇ ਸਿੱਧੇ ਆਪਦੀ ਆੜ੍ਹਤ ਦੀ ਦੁਕਾਨ ਤੇ ਚੱਲ ਗਏ। ਉੱਥੇ ਕਰੀਬ ਇਹ 20-25 ਮਿੰਟ ਬੈਠੇ ਰਹੇ। ਉਦੋਂ ਬਾਅਦ ਇਹਨਾਂ ਨੇ 2,30,000 ਰੁਪਈਆ ਇਹਨਾਂ ਦੇ ਦੱਸਣ ਮੁਤਾਬਕ ਉੱਥੇ ਮਤਲਬ ਰੱਖਤਾ, ਕਿਸੇ ਨੂੰ ਦੇਣਾ ਹੋਣਾਗਾ, ਉਹ ਰੱਖ ਲਿਆ ਤੇ 2,70,000 ਰੁਪਈਆ ਸਕੂਟਰੀ ਤੇ ਲੈ ਕੇ ਇਹ ਵਿਸ਼ਾਲ ਕੁਮਾਰ ਤੇ ਆਪਦੇ ਘਰ ਨੂੰ ਆ ਗਿਆ ਇੱਧਰ। ਇਹਨੇ ਆ ਕੇ ਪੇਮੈਂਟ ਆਪਦੇ ਬਾਰ ਦੇ ਵਿੱਚ ਜਿਹੜੀ ਖੜੀ ਸੀ ਗੱਡੀ ਬਰੀਜਾ ਤੇ ਇਹਦੇ ਵਿੱਚ ਰੱਖਤੀ ਤੇ ਅੰਦਰ ਇਹ ਬਾਥਰੂਮ ਕਰਨ ਵਗ ਗਿਆ ਤੇ ਜਦੋਂ ਬਾਹਰੇ ਆ ਕੇ ਦੇਖਿਆ ਇਹਨੇ 5-4 ਮਿੰਟਾਂ ਬਾਅਦ ਤਾਂ ਗੱਡੀ ਦਾ ਸ਼ੀਸ਼ਾ ਤੋੜ ਕੇ ਕੋਈ ਦੋ ਨਾਮਲੂਮ ਵਿਅਕਤੀ ਜਿਹੜੇ ਕਿ ਮੋਟਰਸਾਈਕਲ ਤੇ ਸੀਗੇ, ਇਹ ਕੈਸ਼ ਲੈ ਗਏ, ਜਿਨ੍ਹਾਂ ਦੀ ਪੜਤਾਲ ਕਰ ਰਹੇ ਹਾਂ, ਜਾਂਚ ਜਾਰੀ ਆ, ਜਿਨ੍ਹਾਂ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਵਿਸ਼ੇਸ਼ ਰਿਪੋਰਟ।